ਅੱਜ ਬੜੀ ਮੁਸ਼ਕਲ ਨਾਲ, ਬੜੀ ਹਿੰਮਤ ਕਰਕੇ, ਬੜੀ ਜਿੱਦੋ ਜਹਿਦ ਕਰਕੇ, ਆਪਦੀ ਭੂਆ ਨਾਲ ਵੀ ਲੜ ਝਗੜ ਕੇ ਇੱਥੇ ਲੈ ਕੇ ਆਏ ਨੇ ਜੱਗੇ ਬਾਈ ਨੂੰ। 14-15 ਸਾਲ ਹੋ ਗਏ ਜੱਗੇ ਨੂੰ ਅਪਸੈਟ ਹੋਏ ਨੂੰ। ਹੁਣ ਪਿਛਲੇ 5 ਸਾਲਾਂ ਤੋਂ ਤਾਂ ਤਨ ਤੇ ਕੱਪੜਾ ਹੀ ਨਹੀਂ ਪਾਉਂਦਾ। ਮੇਰੇ ਪੁੱਤ ਦੇ ਕੱਪੜੇ ਆਪੇ ਬਾਬਾ ਹੀ ਪਵਾਊਗਾ, ਤੁਸੀਂ ਨਾ ਲੈ ਕੇ ਜਾਇਓ। ਇਹ ਜੂਠਾ ਨਹੀਂ ਖਾਂਦਾ ਕਿਸੇ ਦਾ, ਤਾਂ ਹੀ ਚਾਹ ਪੱਤੀ ਧੋ ਕੇ ਚਾਹ ਬਣਾਉਂਦਾ, ਤਾਂ ਹੀ ਖੰਡ ਧੋ ਕੇ ਚਾਹ ਬਣਾਉਂਦਾ। ਦੋ ਮੰਜੇ ਡਾਏ ਹੋਏ ਨੇ ਜੱਗੇ ਨੇ ਆਪਦੇ ਵਿਹੜੇ ਦੇ ਵਿੱਚ, ਘਰ ਦੇ ਵਿੱਚ। ਐਦਾਂ ਕਰਕੇ ਇੱਕ ਮੰਜਾ ਐ ਆ, ਇੱਕ ਮੰਜਾ ਐ ਆ। ਇੱਕ ਦੇ ਉੱਤੇ ਦਿਨੇ ਸੌਂਦਾ, ਇੱਕ ਦੇ ਉੱਤੇ ਰਾਤ ਨੂੰ ਸੌਂਦਾ। ਕੋਈ ਚਾਦਰ, ਕੋਈ ਗਦੈਲਾ, ਕੋਈ ਰਜਾਈ ਨਹੀਂ। ਸਿਆਲਾਂ 'ਚ ਵੀ ਤੇ ਗਰਮੀਆਂ 'ਚ ਵੀ ਜੱਗਾ ਐਂ ਹੀ ਰਹਿੰਦਾ। ਜੱਗੇ ਬਾਈ, ਹੁਣ ਬਾਈ ਦੀ ਗੱਲ ਮੰਨ ਲੈ, ਵੱਡੇ ਭਾਈ ਦੀ ਆਪਦੇ ਦੀ ਅੱਜ ਲੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹ ਕਿਸੇ ਲਈ ਬੜੀ ਛੋਟੀ ਜਿਹੀ ਗੱਲ ਹੋਊ ਵੀ ਬੰਦਾ ਸ਼ਰਟ ਪਾ ਰਿਹਾ, ਕਿਸੇ ਦੇ ਲਈ ਇਹ ਬੜੀ ਨਿੱਕੀ ਜਿਹੀ ਗੱਲ ਹੋਊ ਵੀ ਬੰਦਾ ਕੱਛਾ ਪਾਈ ਖੜਾ। 15 ਸਾਲ ਹੋ ਗਏ ਜੱਗੇ ਨੂੰ ਘਰ ਦੀ ਦਿਉੜੀ ਟੱਪਿਆਂ ਨੂੰ, ਘਰ 'ਚ ਹੀ ਰਹਿ ਰਿਹਾ।
ਕਿਵੇਂ ਲੱਗੇ? ਕੀ ਹਾਲ ਆ? ਕਿਵੇਂ ਹਟ ਗਿਆ ਸਿਰ? ਹੈ? ਕੀ ਹੋ ਗਿਆ? ਕਿਵੇਂ? ਕੌਣ ਆ? ਪੰਗੇ ਲੈਣ ਖਾਦੇ ਆਉਣਾ? ਮੈਂ ਦਵਾਈ ਨਹੀਂ ਲੈਣੀ। ਜਗ੍ਹਾ ਚੱਲੀ ਗਿਆ ਦਵਾਈ ਲੈਣਾ।
ਅੱਜ ਫਿੱਡੇ ਪਿੰਡ ਤੋਂ ਹਰਭਗਵੰਤ ਸਿੰਘ ਜੱਗਾ ਵੀਰਾ ਸਾਡੇ ਕੋਲੇ ਪਹੁੰਚਿਆ। ਧੰਨਵਾਦ ਆ ਉਹਦੇ ਮਾਮੇ ਦੇ ਪੁੱਤਾਂ ਦਾ। ਬਾਈ ਹੈਗਾ ਸਿੱਧੂਪੁਰ ਕਿਸਾਨ ਸੈੱਲ ਦਾ ਮੈਂਬਰ ਆ ਬਾਈ ਜਗਜੀਤ ਸਿੰਘ ਡੱਲੇਵਾਲ ਦੀ, ਜਿਹੜੀ ਬਾਈ ਦੀ ਸਾਡੇ ਦੀ ਕਿਸਾਨ ਯੂਨੀਅਨ ਆ, ਉਹਦਾ ਹਿੱਸਾ ਨੇ ਬਾਈ ਹੁਣੀ। ਇਹਨਾਂ ਦੇ ਵੱਡੇ ਭਾਈ ਸਾਹਿਬ ਨੇ ਨਾਲ, ਉਹ ਚਲੇ ਗਏ। ਪੰਜ ਬੰਦੇ ਹੋਰ ਆਏ ਸੀ ਪਿੰਡੋਂ। ਅੱਜ ਬੜੀ ਮੁਸ਼ਕਲ ਨਾਲ, ਬੜੀ ਹਿੰਮਤ ਕਰਕੇ, ਬੜੀ ਜਿੱਦੋ ਜਹਿਦ ਕਰਕੇ, ਆਪਦੀ ਭੂਆ ਨਾਲ ਵੀ ਲੜ ਝਗੜ ਕੇ ਇੱਥੇ ਲੈ ਕੇ ਆਏ ਨੇ ਜੱਗੇ ਬਾਈ ਨੂੰ। ਤੇ ਨਾਲ ਜੱਗੇ ਦਾ ਜਵਾਈ ਆਇਆ, ਜੱਗੇ ਦਾ ਹੀ ਭੈਣ ਦੇ ਘਰ ਵਾਲਾ ਆਇਆ, ਜੀਜਾ ਆਇਆ ਨਾਲ। ਬਾਈ, ਤੇਰਾ ਪਿੰਡ ਕਿਹੜਾ?
ਘੁਗਿਆਣਾ ਪਿੰਡ ਹੈ ਜੀ।
ਹੈ?
ਘੁਗਿਆਣਾ ਜੀ।
ਦਗਿਆਣਾ।
ਘੁਗਿਆਣਾ ਜੀ, ਫਰੀਦਕੋਟ ਦਾ।
ਘੁਗਿਆਣਾ ਫਰੀਦਕੋਟ ਕੋਲੇ। ਤੁਹਾਡਾ ਪਿੰਡ ਹੈਗਾ ਘਣੀਆਂ ਮਲੂਕਾ। ਤੇ ਇਹ ਬਾਈ ਉਹਨਾਂ ਨੇ ਆਪਣਾ ਉਹ ਦਰਦ ਜਿਹੜਾ ਪਿਛਲੇ ਕਈ ਸਾਲਾਂ ਤੋਂ ਕਿਵੇਂ ਨਾ ਕਿਵੇਂ ਦੱਬੀ ਬੈਠੇ ਸੀ, ਕੋਸ਼ਿਸ਼ ਕਰਦੇ ਰਹੇ ਸਮੇਂ ਤੇ, ਪਰ ਭੂਆ ਨਹੀਂ ਸੀ ਮੰਨਦੀ, ਬਾਈ ਦੀ ਸੱਸ ਨਹੀਂ ਸੀ ਮੰਨਦੀ। ਬਾਈ ਨੇ ਇੱਕ ਵਾਰੀ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀਗੀ, ਉਦੋਂ ਵੀ ਬਾਈ ਨੂੰ ਬਹੁਤ ਸੁਣਨੀਆਂ ਪਈਆਂ ਗੱਲਾਂ, ਪਰ ਅੱਜ ਹਿੰਮਤ ਕਰਕੇ ਇਹਨਾਂ ਨੇ ਬਾਈ ਜੱਗੇ ਨੂੰ ਘਰੋਂ ਚੱਕ ਕੇ ਲਿਆਂਦਾ। ਜੱਗਾ ਤਾਂ ਨਹੀਂ ਸੀ ਆਉਣਾ ਚਾਹੁੰਦਾ, ਇਹ ਤਾਂ ਠੀਕ ਨਹੀਂ ਸੀ। ਜਿਹੜੀ ਜੱਗੇ ਦੀ ਮੰਮੀ ਸੀ ਉਹ ਭਗਤਣੀ ਆ ਸੀ, ਉਹਨਾਂ ਨੂੰ ਕਹਾਂਗੇ ਉਹ ਸਿੱਧੀਆਂ ਸਾਧੀਆਂ ਸਾਡੇ ਪੰਜਾਬ ਦੀਆਂ ਮਾਵਾਂ, ਜਿਨ੍ਹਾਂ ਨੂੰ ਇਹਨਾਂ ਸਾਧਾਂ ਨੇ ਆਪਦੇ ਪਿੱਛੇ ਲਾ ਲਿਆ, ਉਹਨਾਂ ਨੂੰ ਵਹਿਮਾਂ ਭਰਮਾਂ 'ਚ ਪਾ ਲਿਆ। ਕਹਿੰਦੀ ਮੇਰੇ ਪੁੱਤ ਦੇ ਕੱਪੜੇ ਆਪੇ ਬਾਬਾ ਹੀ ਪਵਾਊਗਾ, ਤੁਸੀਂ ਨਾ ਲੈ ਕੇ ਜਾਇਓ। ਉਹ ਕਹਿੰਦੀ ਇਹ ਸਾਧੂ ਆ, ਇਹ ਜੂਠਾ ਨਹੀਂ ਖਾਂਦਾ ਕਿਸੇ ਦਾ, ਤਾਂ ਹੀ ਚਾਹ ਪੱਤੀ ਧੋ ਕੇ ਚਾਹ ਬਣਾਉਂਦਾ, ਤਾਂ ਹੀ ਖੰਡ ਧੋ ਕੇ ਚਾਹ ਬਣਾਉਂਦਾ। ਰੋਟੀ ਛੱਡਤੀ ਜੱਗੇ ਨੇ 2 ਸਾਲਾਂ ਤੋਂ। ਅੱਗੇ ਡੱਬੇ 'ਚੋਂ ਰੋਟੀ ਕੱਢ ਕੇ ਵਿੱਚੋਂ ਇੱਕ ਹਿਲਾ ਹਲੂ ਕੇ ਝਾੜ ਕੇ ਰੋਟੀ ਖਾ ਲੈਂਦਾ ਸੀ, ਹੁਣ ਤਾਂ 2 ਸਾਲਾਂ ਤੋਂ ਉਹ ਵੀ ਨਹੀਂ ਖਾਂਦਾ। 14-15 ਸਾਲ ਹੋ ਗਏ ਜੱਗੇ ਨੂੰ ਅਪਸੈਟ ਹੋਏ ਨੂੰ। ਹੁਣ ਪਿਛਲੇ 5 ਸਾਲਾਂ ਤੋਂ ਤਾਂ ਤਨ ਤੇ ਕੱਪੜਾ ਹੀ ਨਹੀਂ ਪਾਉਂਦਾ, ਤੇ ਜੇ ਕੋਈ ਹੱਥ ਲਾ ਦਿੰਦਾ, ਹੱਥ ਨਹੀਂ ਲਾਉਣ ਦਿੰਦਾ ਆਪਦੇ ਆਪ ਨੂੰ। ਜੇ ਕਿਸੇ ਨੇ ਹੱਥ ਲਾਤਾ ਤਾਂ ਕਚਿਆਣ ਮੰਨਦਾ ਜੱਗਾ। 2 ਮੰਜੇ ਡਾਏ ਹੋਏ ਨੇ ਜੱਗੇ ਨੇ ਆਪਦੇ ਵਿਹੜੇ ਦੇ ਵਿੱਚ, ਘਰ ਦੇ ਵਿੱਚ, ਐਦਾਂ ਕਰਕੇ ਇੱਕ ਮੰਜਾ ਐ ਆ, ਇੱਕ ਮੰਜਾ ਐ ਆ। ਇੱਕ ਦੇ ਉੱਤੇ ਦਿਨੇ ਸੌਂਦਾ, ਇੱਕ ਦੇ ਉੱਤੇ ਰਾਤ ਨੂੰ ਸੌਂਦਾ। ਕੋਈ ਚਾਦਰ, ਕੋਈ ਗਦੈਲਾ, ਕੋਈ ਰਜਾਈ ਨਹੀਂ। ਸਿਆਲਾਂ 'ਚ ਵੀ ਤੇ ਗਰਮੀਆਂ 'ਚ ਵੀ ਜੱਗਾ ਐਂ ਹੀ ਰਹਿੰਦਾ। ਮਾਂ ਗਦੈਲਾ ਦੇ ਵੀ ਦਿੰਦੀ ਆ, ਚੱਕ ਕੇ ਸੁੱਟ ਦਿੰਦਾ। ਪਰ ਅੱਜ ਜੱਗਾ ਸੁਪਨਿਆਂ ਦੇ ਘਰ ਆਇਆ। ਅੱਜ ਜੱਗੇ ਦੇ ਜੀਜਾ ਜੀ ਤੇ ਜੱਗੇ ਦਾ ਭਰਾ, ਮਾਮੇ ਦਾ ਪੁੱਤ, ਬੜੀ ਹਿੰਮਤ ਕਰਕੇ ਜੱਗੇ ਨੂੰ ਸੁਪਨਿਆਂ ਦੇ ਘਰ ਲੈ ਕੇ ਆਇਆ। ਅਰਦਾਸ ਕਰਿਓ ਜੱਗੇ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਬਤੀਤ ਹੋਵੇ। ਹੁਣ ਤੱਕਰ ਤਾਂ ਭਰਾ ਕਿਵੇਂ ਨਾ ਕਿਵੇਂ ਰੋਟੀ ਪਾਣੀ ਚਲਾਈ ਜਾਂਦਾ ਸੀ ਘਰੇ, ਹੁਣ ਤਾਂ ਉਹਨੂੰ ਵੀ ਦਿਖਣੋਂ ਹਟ ਗਿਆ। ਹੁਣ ਤੱਕਰ ਤਾਂ ਮਾਂ ਕਿਵੇਂ ਨਾ ਕਿਵੇਂ ਜੱਗੇ ਨੂੰ ਲਈ ਫਿਰਦੀ ਸੀ ਬਾਬਿਆਂ ਦੇ ਕਿਤੇ ਆਸ ਲੈ ਕੇ ਵੀ ਚਲੋ ਇੱਕ ਦਿਨ ਬਾਬਾ ਕਿਰਪਾ ਕਰੂਗਾ, ਕੋਈ ਕਿਸੇ ਦੀ ਭਰੀ ਹੋਈ ਚੌਂਕੀ ਸ਼ਾਇਦ ਕੰਮ ਕਰੂਗੀ। ਪਰ ਹੁਣ ਬਾਬੇ ਨਾਨਕ ਦੇ ਦਰ ਉਹਦੇ ਲੰਗਰਾਂ ਦੇ ਵਿੱਚ ਦਵਾਈ ਦੇ ਰੂਪ ਵਿੱਚ ਪ੍ਰਸ਼ਾਦ ਰੂਪੀ ਦਵਾਈ ਛਕ ਕੇ ਜੱਗਾ ਠੀਕ ਹੋਵੇ, ਅਰਦਾਸ ਕਰਿਓ ਸਾਰੇ। ਜੱਗੇ ਵਰਗੇ ਬਹੁਤ ਸਾਰੇ ਵੀਰ ਨੇ ਜਿਹੜੇ ਇਦਾਂ ਹੀ ਸਫ਼ਰ ਕਰਦੇ ਨੇ, ਉਹਨਾਂ ਦੇ ਭੈਣ ਭਰਾ ਉਹਨਾਂ ਦੀ ਮਦਦ ਕਰਨ ਤੋਂ ਕਿਤੇ ਨਾ ਕਿਤੇ ਖੁੰਝ ਜਾਂਦੇ ਨੇ, ਚਾਹੁੰਦੇ ਹੋਏ ਵੀ ਕਰ ਨਹੀਂ ਪਾਉਂਦੇ। ਉਹਨਾਂ ਨੂੰ ਵੀ ਹਿੰਮਤ ਮਿਲੇ ਇਸ ਵੀਡੀਓ ਨੂੰ ਦੇਖ ਕੇ, ਉਹਨਾਂ ਨੂੰ ਵੀ ਬਾਈਆਂ ਵਾਂਗੂ ਹੌਸਲਾ ਮਿਲੇ ਇਸ ਵੀਡੀਓ ਨੂੰ ਦੇਖ ਕੇ, ਉਹ ਵੀ ਆਪਣੇ ਮਾਮੇ ਭੂਆ ਦੇ ਪੁੱਤ ਨੂੰ, ਚਾਚੇ ਤਾਏ ਦੇ ਪੁੱਤ ਨੂੰ, ਮਾਸੀ ਦੇ ਪੁੱਤ ਨੂੰ ਇੱਥੇ ਲੈ ਕੇ ਆਉਣ, ਉਹਨਾਂ ਨੂੰ ਵੀ ਅੰਦਰੋਂ ਉਹਨਾਂ ਬੇੜੀਆਂ ਚੋਂ ਆਜ਼ਾਦ ਕਰਾਉਣ ਜਿਨ੍ਹਾਂ ਚੋਂ ਜਕੜੇ ਬੈਠੇ ਆ। ਜੱਗੇ ਵਰਗੇ ਵੀਰ ਆਪਣੇ ਆਪ ਨੂੰ ਅੰਦਰ ਹੀ ਬੰਦ ਕਰੀ ਬੈਠੇ ਸੀ। ਅੱਜ ਬਾਈ ਕਿੰਨੇ ਸਾਲਾਂ ਬਾਅਦ ਬਾਈ ਘਰੋਂ ਨਿਕਲਿਆ ਹੋਏ?
ਹੋ ਗਈ 15 ਸਾਲ।
ਹਾਂ, 14-15 ਸਾਲ।
ਘਰੋਂ ਹੀ ਨਹੀਂ ਨਿਕਲਿਆ ਸੀ ਕਦੇ, ਬਸ ਉਹਨੇ ਦਾਇਰੇ 'ਚ ਹੀ।
ਨਹੀਂ ਜੀ, ਨਹੀਂ ਜਾਂਦਾ ਨਹੀਂ। ਬਸ ਆ ਗੇਟ ਤੋਂ ਜਾ ਕੇ ਐਂ ਪਿਛਾਂਹ ਹੀ ਫੇਰ ਮੁੜ ਜਾਂਦਾ।
ਘਰ ਖੇਤਾਂ 'ਚ ਆ ਜੀ, ਉੱਥੇ ਬਸ ਬਾਹਰ।
ਅੱਛਾ, ਖੇਤਾਂ 'ਚ ਘਰ ਬਾਹਰ ਬਾਹਰ।
ਖੇਤ 'ਚ ਹੀ ਬੈਠੇ ਆ। ਹਾਂ, ਖੇਤ 'ਚ ਹੀ ਬੈਠਾ। ਹਾਂ, ਪਹਿਲਾਂ ਕੁੜਤਾ ਹੱਥ 'ਚ ਰੱਖਦਾ ਜੀ, ਐਂ ਮੋਢੇ ਤੇ ਸੁੱਟ ਲੈਂਦਾ
ਉਥੋਂ
ਹਾਂ,
ਬਸ ਮੁੜ ਕੇ ਕੁੜਤਾ ਵੀ ਛੱਡ।
ਉਹ ਵੀ ਛੱਡਤਾ।
ਹਾਂ, ਬਸ ਮੋਢੇ ਤੇ ਐਂ ਕਰਕੇ ਸੁੱਟ ਲੈਣਾ ਉੱਤੇ, ਕਹਿਣਾ ਕਿਸੇ ਨੂੰ ਨਹੀਂ, ਐਂ ਲੰਘੀ ਜਾਂ ਖੇਤ 'ਚ ਬੈਠੇ।
ਤੇ ਹੁਣ ਐਂ ਰਹਿੰਦਾ ਸੀ ਬਿਨਾਂ ਕੱਪੜਿਆਂ ਤੋਂ।
ਹਾਂ, ਬੋਲਣਾ ਨਹੀਂ ਕਿਸੇ ਨੂੰ।
ਇਹ ਤੇੜ ਬੰਨਦਾ ਸੀ ਕਿ ਨਹੀਂ?
ਆ ਬਸ ਐਂ ਜੇ ਕਰ ਲੈਂਦਾ ਨਾ, ਬੰਨਿਆ ਚ ਹੁੰਦਾ ਅੱਧਾ ਕੁ ਤਾਂ ਊਂ ਹੀ ਹੁੰਦਾ, ਕਈ ਵਾਰੀ ਤਾਂ ਇਹ ਖੁੱਲ੍ਹਾ ਹੀ ਹੁੰਦਾ, ਊਂ ਹੀ ਰੱਖ ਇੱਥੇ ਰੱਖ ਲੈਂਦਾ ਬਸ ਐਂ ਕਰਕੇ। ਅੱਜ ਤੜਕੇ ਜਦੋਂ ਅਸੀਂ ਗਏ ਆ, ਮੈਂ 4 ਵਜੇ ਘਰੋਂ ਤੁਰਿਆ ਸੀਗਾ ਤੇ ਮੈਂ 5:30 ਪਹੁੰਚ ਗਿਆ, ਉਦੋਂ ਹੀ ਨਗਾਂ ਨੂੰ ਪਿਆ ਸੀ, ਮਾੜਾ ਜਿਹਾ ਕੱਪੜਾ ਉੱਤੇ ਰੱਖ ਲੈਂਦਾ। ਇਹ ਤਾਂ ਅਸੀਂ ਕਹਿ ਕੇ ਵੀ ਐਂ ਕਰ ਲਾ, ਇਹਨੂੰ ਬੰਨ ਲਾ ਮਾੜਾ ਮੋਟਾ, ਫਿਰ ਬਣਾਇਆ।
ਅੱਛਾ
ਹਾਂਜੀ, ਨੀਕਰ ਅਸੀਂ ਨਾਲ ਲਈ ਫਿਰਦੇ ਆਂ ਵੀ ਪਾ ਲਾ, ਕਹਿੰਦਾ ਨਹੀਂ ਪਾਉਣਾ।
ਜੱਗੇ ਬਾਈ, ਹੁਣ ਬਾਈ ਦੀ ਗੱਲ ਮੰਨ ਲੈ, ਵੱਡੇ ਭਾਈ ਦੀ ਆਪਦੇ ਦੀ ਅੱਜ। ਲੈ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਉਹ ਜੱਗੇ ਬਾਈ ਨੇ ਮੇਰੇ ਨੇ ਅੱਜ ਆਪਦੇ ਤੇੜ ਨੀਕਰ ਪਾ ਲਈ। ਉੱਠ ਖੜਾ ਹੋ, ਖੜਾ ਹੋ ਜਾ, ਹੋ ਜਾ ਖੜਾ।
ਖੜਾ ਖੜਾ ਖੜਾ।
ਚਲੋ ਬਈ waheguru. ਜ਼ਿੰਦਗੀ ਦੇ ਵਿੱਚ ਹੁਣ ਆਪਾਂ ਬਦਲਾਵ ਕਰਨਾ, ਕੁਝ ਚੀਜ਼ਾਂ ਬਦਲਣੀਆਂ ਵਾ। ਆ ਦੇਖ ਹੱਥ ਪੈਂਦਾ ਢਿੱਡ ਦੇ ਆ ਛਾਤੀ ਤੇਰੇ, ਇਹ ਐ ਗੋਗੜ ਕੱਢੇ ਆ ਬਾਹਰ ਜੱਗਾ, ਐ ਸਰਦਾਰ ਮੁੱਛਾਂ ਰੱਖੀਆਂ ਕੁੰਡੀਆਂ। ਜਦੋਂ ਜਾਵੇ ਜੱਗਾ ਪਿੰਡ ਨੂੰ, ਜੱਗੇ ਦਾ ਗੋਤ ਕੀ ਹੈ ਬਾਈ?
ਇਹ ਗਿੱਲ ਆ ਜੀ
ਗਿੱਲ। ਜੱਗਾ ਜਾਵੇ ਗਿੱਲ, ਹਰਭਗਵੰਤ ਸਿੰਘ ਗਿੱਲ ਚੱਲਿਆ ਪਿੰਡ ਨੂੰ। ਲੈ ਵੀ ਪਾ ਪ੍ਰਾਹੁਣਿਆ, ਹੁਣ ਤੂੰ ਵੀ ਆਪਦਾ ਫਰਜ਼ ਨਿਭਾ ਦੇ ਅੱਜ। ਲੈ ਵੀ ਜੱਗੇ ਬਾਈ, ਇਹ ਕਿਸੇ ਲਈ ਬੜੀ ਛੋਟੀ ਜਿਹੀ ਗੱਲ ਹੋਊ ਵੀ ਬੰਦਾ ਸ਼ਰਟ ਪਾ ਰਿਹਾ, ਕਿਸੇ ਦੇ ਲਈ ਇਹ ਬੜੀ ਨਿੱਕੀ ਜਿਹੀ ਗੱਲ ਹੋਊ ਵੀ ਬੰਦਾ ਕੱਛਾ ਪਾਈ ਖੜਾ, ਪਰ ਕਿਸੇ ਦੇ ਲਈ ਇਹ ਬੜੀ ਨਿੱਕੀ ਜਿਹੀ ਗੱਲ ਹੋਊਗੀ ਵੀ ਜੱਗਾ ਪਤਲਾ ਜਿਹਾ ਬਹੁਤ ਆ, ਸੁੱਕਾ ਜਿਹਾ। ਪਰ ਜੱਗੇ ਲਈ 15 ਸਾਲ ਹੋ ਗਏ ਜੱਗੇ ਨੂੰ ਘਰ ਦੀ ਦਿਉੜੀ ਟੱਪਿਆਂ ਨੂੰ, ਘਰ 'ਚ ਹੀ ਰਹਿ ਰਿਹਾ। 5 ਸਾਲ ਹੋ ਗਏ ਜੱਗੇ ਨੂੰ ਤਨ ਤੇ ਕੱਪੜਾ ਨਹੀਂ ਪਾਇਆ ਸੀ, ਤੇੜ ਇੱਕ ਏਦਾਂ ਦੁਪੱਟਾ ਜਿਹਾ ਰੱਖ ਲੈਂਦਾ ਸੀ ਬਸ ਇਕੱਲਾ। ਤੇ 2 ਸਾਲ ਹੋ ਗਏ ਸੀ ਜੱਗੇ ਨੇ ਅੰਨ ਦਾ ਦਾਣਾ ਨਹੀਂ ਮੂੰਹ 'ਚ ਪਾਇਆ। ਚਾਹ ਪੱਤੀ ਤੇ ਮਿੱਠਾ ਘੋਲ ਕੇ ਆਪ ਮੱਝ ਚੋ ਕੇ, ਹੱਥ ਧੋ ਕੇ ਡੱਬੇ ਦੇ ਵਿੱਚ ਚਾਰ ਧਾਰਾਂ ਚੋ ਕੇ ਆਪ ਉਹਦੀ ਚਾਹ ਬਣਾ ਕੇ ਪੀਂਦਾ ਸੀ। ਕਿਸੇ ਨੂੰ ਟੱਚ ਨਹੀਂ ਸੀ ਕਰਨ ਦਿੰਦਾ, ਹੱਥ ਨਹੀਂ ਸੀ ਲਾਉਣ ਦਿੰਦਾ ਕਿਸੇ ਚੀਜ਼ ਨੂੰ। ਤੇ ਅੱਜ ਜੱਗਾ ਬਾਈ ਫੁਲਕਾ ਵੀ ਛਕੂਗਾ। ਲਿਆਇਓ ਕਾਕਾ ਫੁਲਕਾ ਪਾ ਕੇ।
ਬਾਈ ਸੁਣ ਜੀ, ਆ ਦੇਖਾ ਫੋਟੋ ਇਹਦੀ ਟਰਨਾ
ਆਹ ਜੱਗੇ ਦੀਆਂ ਮੁੱਛਾਂ ਤਾਂ ਦੇਖ, ਮੈਂ ਪਹਿਲਾਂ ਹੀ ਕਹਿੰਦਾ ਕੁੰਡੀਆਂ ਮੁੱਛਾਂ ਵਾਲਾ ਲੱਗਦਾ ਗੱਭਰੂ।
ਯਾਰ
ਦੇਖੋ ਜੀ ਜੱਗੇ ਦੀਆਂ ਮੁੱਛਾਂ ਪੂਰੀਆਂ ਐਨ ਕੁੰਡੀਆਂ ਮੁੱਛਾਂ ਸੀ, ਡਰਾਈਵਰਾਂ ਵਾਂਗੂ ਪੂਰੀ ਖੱਤ ਖੁੱਤ ਕੱਢ ਕੇ ਰੱਖਦਾ ਸੀ ਜੱਗਾ, ਡੱਬੀਆਂ ਵਾਲਾ ਪਾ ਕੇ ਜਦੋਂ ਪਰਨਾ ਨਿਕਲਦਾ ਸੀ।
ਪੂਰਾ ਖੜ ਖੁੜ ਕੱਢ ਕੇ ਰੱਖ
ਹੈਂ ਕਿਉਂ ਜੱਗਿਆ?
ਦੇਖਣ ਨੂੰ ਐ ਲੱਗਦਾ ਡਰਾਈਵਰ ਡਰਾਈਵਰ।
ਡਰਾਈਵਰ ਹੀ ਲੱਗਦਾ ਕੁਹਾਟੀ ਵਾਲਾ ਜੱਗਾ, ਕੁਹਾਟੀ ਵਾਲਾ ਡਰਾਈਵਰ ਹੀ ਲੱਗਦਾ ਸੀ ਜੱਗਾ।
ਹਾਂਜੀ।
ਆ ਜੱਗਿਆ ਹੱਥ ਪਾ, ਓਏ ਹੱਸ ਪਾ ਮਾਂ ਦਿਆ ਪੁੱਤਾ। ਆਹੀ ਚੀਜ਼ਾਂ ਜੀ, ਮਰੀਜ਼ ਨੂੰ ਠੀਕ ਹੋਣ ਵਿੱਚ ਦਵਾਈਆਂ ਨਹੀਂ, ਤੁਹਾਡੀਆਂ ਦਵਾਵਾਂ ਸਹਾਈ ਹੁੰਦੀਆਂ। ਮਰੀਜ਼ ਨੂੰ ਤੁਹਾਡੀਆਂ ਦਵਾਵਾਂ ਦੇ ਨਾਲ ਤੁਹਾਡਾ ਪਿਆਰ, ਤੁਹਾਡਾ ਘਰ ਦਾ ਮਾਹੌਲ, ਤੁਹਾਡਾ ਉਹਦੇ ਨਾਲ ਕੀਤਾ ਹੋਇਆ ਬਿਹੇਵ, ਉਹ ਬਹੁਤ ਫਰਕ ਪਾਉਂਦਾ। ਲੈ ਵੀ ਜੱਗੇ ਬਾਈ, ਅੱਜ ਆਪਾਂ ਇਹ ਫੁਲਕਾ ਗੁਰੂ ਕੇ ਲੰਗਰਾਂ ਦਾ, ਗੁਰਦੁਆਰਾ ਸਾਹਿਬ ਦਾ ਲੰਗਰ ਸਵਾਦ ਨਾ ਹੈ।
ਆਹ ਛੱਡ ਦੇ, ਆਹ ਦੇ ਦੇ। ਲੈ ਵੀ ਵਾਹਿ ਹੈ ਦੰਦ ਨਹੀਂ ਲੰਘਣੇ।
ਕੋਈ ਨਾ ਓਏ, ਮੈਂ ਕਿਹਾ ਕਿਆ ਚਮਚਾ ਲਿਆ ਕਾਕਾ। ਜੱਗੇ ਬਾਈ, ਇਹ ਗੁਰੂ ਕੇ ਲੰਗਰ ਦੀ ਜਿਹੜੀ ਦਾਲ ਤੂੰ ਛਕਣੀ ਸੀ ਅੱਜ, ਤੇ ਜਿਹੜਾ ਇਹ ਫੁਲਕਾ ਗੁਰੂ ਕੇ ਲੰਗਰਾਂ 'ਚ ਤੂੰ ਛਕਣਾ ਸੀ, ਇਹ ਤੇਰੇ ਭਾਗਾਂ 'ਚ ਸੀ ਬਾਈ। ਅੱਜ 5 ਸਾਲਾਂ ਬਾਅਦ ਜੱਗੇ ਬਾਈ ਨੇ, 2 ਸਾਲਾਂ ਬਾਅਦ ਹਨਾ, 2 ਸਾਲਾਂ ਤੋਂ ਦੱਸਦੇ ਹੋ ਤੁਸੀਂ ਵੀ ਲੰਗਰ ਛੱਡ ਖਾਣਾ ਨਹੀਂ ਖਾਂਦਾ।
ਹਾਂ ਹਾਂਜੀ ਹਾਂਜੀ, ਦੋ ਸਾਲ ਹੋ ਗਏ ਖਾਣਾ ਨਹੀਂ ਖਾਧਾ, ਰੋਟੀ ਨਹੀਂ ਖਾਧੀ।
2 ਸਾਲਾਂ ਬਾਅਦ ਬਾਈ ਨੇ ਅੱਜ ਗੁਰੂ ਕੇ ਲੰਗਰਾਂ ਦੇ ਵਿੱਚੋਂ ਇਹ ਪ੍ਰਸ਼ਾਦਾ ਛਕਿਆ। ਇਹ ਇੱਕ ਬੁਰਕੀ ਜੱਗੇ ਬਾਈ ਲਈ। ਜੱਗੇ ਬਾਈ ਦਾਲ ਖਾ ਲਾ, ਚੱਲ। ਦੰਦ ਦਿਖਾਈ ਬਾਈ, ਮੂੰਹ ਖੋਲੀ, ਆ ਕਰਕੇ ਦਿਖਾਈ ਦੰਦ, ਆ
ਮੂੰਹ ਖੋਲ ਕੇ ਦਿਖਾ ਦੇ ਬਾਈ। ਐ ਐ ਕਰਦੇ, ਮੂੰਹ ਟੱਟ ਦੇ, ਮੂੰਹ ਟੱਟ ਦੇ, ਟੱਟ ਦੇ, ਟੱਟ ਦੇ, ਐ ਐ ਕਰਦੇ, ਪੂਰਾ ਪੂਰਾ ਖੋਲ ਦੇ ਮੂੰਹ, ਮੂੰਹ ਖੋਲ ਦੇ।
ਖੋਲ, ਐ ਕਰ, ਐ ਕਰ ਦੇ, ਐ ਕਰੀ, ਆ ਆ ਕਰੀ ਜੱਗੇ ਬਾਈ, ਆ ਕਰੀ। ਦੰਦ ਤਾਂ ਹੈਗੇ ਜੱਗਿਆ ਓਏ, ਬੜਾ ਖਰਾਬ ਆ ਜੱਗਾ, ਕਹਿੰਦਾ ਦੰਦ ਹੀ ਹੈ ਨਹੀਂ ਮੇਰੇ ਓਏ।
ਹਾਂ ਹਾਂ
ਦੰਦ ਫਿਰ ਕੰਮ ਹੀ ਨਹੀਂ ਕਰਦਾ ਇੱਕ ਬੜਾ ਚਿਰ।
ਦੱਬੇ ਵਰਤੇ ਹੀ ਨਹੀਂ ਕਦੇ ਬਾਈ, ਹਨਾ। ਉਹ ਨਾ ਹੋਇਆ ਵਾਂਗੂ ਐਨ ਅੱਲੇ ਹੋਏ ਪਏ ਹੋਣੇ ਆ। ਲੈ ਜੱਗੇ ਬਾਈ ਦਵਾਈ ਛਕ ਹੁਣ ਤੂੰ, ਨਹੀਂ ਪੁੱਤ ਪ੍ਰਸ਼ਾਦ। ਲੈ ਜੱਗਿਆ, ਮੂੰਹ ਪੂੰਝ ਲੈ ਦੁਪੱਟੇ ਨਾਲ।
ਹਾਂ,
ਹਾਂ ਲੈ ਜੱਗੇ ਬਾਈ ਦਵਾਈ ਛਕ ਲਾ ਹੁਣ।
ਪੀ ਲੈ
waheguru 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 waheguru. ਹਾਂ ਆ ਫੜਿਓ ਪੁੱਤ, ਆ ਲੈ ਜੱਗੇ ਬਾਈ, 2 ਗੋਲੀਆਂ ਵਾ ਨਿੱਕੀਆਂ ਨਿੱਕੀਆਂ ਜਿਹੀਆਂ।
ਕਰ ਲਾ।
ਚੱਲ ਬਾਈ, ਲੈ ਬਾਈ ਹੁਣ ਜਲ ਛਕ ਲਾ। ਕੋਸ਼ਿਸ਼ ਜੇ ਆਪਾਂ ਕਰੀਏ ਨਾ ਤਾਂ ਪੱਥਰ ਵੀ ਪਿਘਲ ਜਾਂਦਾ। ਜੱਗਾ ਤਾਂ ਸਾਡਾ ਭਰਾ ਵਾ, ਬਸ ਅਰਦਾਸ ਕਰਿਓ ਜੱਗੇ ਵਾਸਤੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਭਰਾਵਾਂ ਦੀ ਕੀਤੀ ਹੋਈ ਮਿਹਨਤ ਸਫਲ ਹੋਵੇ, ਇਹਨਾਂ ਦਾ ਵੀ ਸਿਰ ਉੱਚਾ ਹੋਵੇ, ਇਹ ਵੀ ਕੱਲ੍ਹ ਨੂੰ ਕਿਤੇ ਉਹਨਾਂ ਸਾਧਾਂ ਦੇ ਬਦਲੇ ਮਿਹਣੇ ਨਾ ਖਾਣ ਵੀ ਲੈ ਤੁਸੀਂ ਮੇਰੇ ਪੁੱਤ ਨੂੰ ਲੈ ਗਏ ਸੀ, ਕਰਨਾ ਤਾਂ ਬਾਬੇ ਨੇ ਸੀ ਠੀਕ, ਤੁਸੀਂ ਕੀ ਕੀਤਾ। ਇੱਥੋਂ ਜੱਗੇ ਨੂੰ ਤੰਦਰੁਸਤ ਕਰਕੇ ਲੈ ਕੇ ਜਾਣ ਭਰਾ, ਅਰਦਾਸ ਕਰਿਓ। Waheguru ਜੀ ਕਾ ਖਾਲਸਾ, waheguru.